ਪਿਛਲੇ ਵੀਹ ਸਾਲਾਂ ਤੋਂ ਹਰਿਆਣਾ, ਜ਼ਿਲ੍ਹਾ hoshiarpur ਵਿੱਚ ਲੜਕੀਆਂ ਲਈ ਇੱਕੋ ਇੱਕ ਮਾਨਤਾ ਪ੍ਰਾਪਤ vocational educational school shane doaba vocational institute, ਪਹਾੜੀ ਗੇਟ, ਹਰਿਆਣਾ, ਜਿੱਥੇ ਲੜਕੀਆਂ ਨੂੰ cutting, tailoring, fashion designing, dress designing ਅਤੇ ਕੰਪਿਊਟਰ ਦੇ ਸਾਰੇ ਕੋਰਸਿਸ, ਟੈਲੀ, ਅਕਾਊਂਟ ਅਤੇ ਹੋਰ ਸਾਰੇ ਕੋਰਸ ਜਿਹੜੇ ਨੇ ਖੁੱਲੀ ਹਵਾਦਾਰ ਬਿਲਡਿੰਗ ਵਿੱਚ ਕਰਵਾਏ ਜਾਂਦੇ ਹਨ। ਅਤੇ ਇਹਦੇ ਨਾਲ ਹੀ ਬਿਊਟੀਸ਼ਨ ਦੇ ਸਾਰੇ ਜਿਹੜੇ ਕੋਰਸ ਨੇ, ਅ, ਜਿਵੇਂ ਕਿ basic modern beautician, hair makeup, nail extension, nail art, ਮਹਿੰਦੀ ਅਤੇ ਬਿਊਟੀਸ਼ਨ ਨਾਲ ਸੰਬੰਧਿਤ ਹਰ ਤਰ੍ਹਾਂ ਦਾ ਕੋਰਸ ਕਰਵਾਇਆ ਜਾਂਦਾ ਹੈ ਤੇ ਨਾਲ ਉਹਨਾਂ ਨੂੰ ਵਿਦੇਸ਼ਾਂ ਵਿੱਚ ਮਾਨਤਾ ਪ੍ਰਾਪਤ, ਦੇਸ਼ ਵਿੱਚ ਮਾਨਤਾ ਪ੍ਰਾਪਤ ਸਰਟੀਫਿਕੇਟ ਵੀ ਦਿੱਤਾ ਜਾਂਦਾ ਹੈ। ਤੋ ਜਲਦੀ ਸੰਪਰਕ ਕਰੋ, shane doaba vocational training institute ਵਿੱਚ ਦਾਖਲਾ ਸ਼ੁਰੂ ਹੈ। ਆਪਣੀ ਲੜਕੀਆਂ ਨੂੰ ਪਲੱਸ ਟੂ ਤੋਂ ਬਾਅਦ ਵਿਹਲੇ ਨਾ ਰੱਖੋ, ਉੱਥੇ ਦਾਖਲਾ ਜ਼ਰੂਰ ਦਿਵਾਓ। ਫੋਨ ਨੰਬਰ ਅਠਾਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਸੌ ਇਕਵੰਜਾ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਗਾਇਸ, ਸਾਰਿਆਂ ਨੂੰ ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ।
ਗਾਣਾ ਵੀ ਸੁਣਾਓ ਨਾ।
ਲੋਹੜੀ ਵੀ ਲੋਹੜੀ, ਕੁੱਤੇ ਦੀ ਪੂਛ ਮਰੋੜੀ, ਕੱਟਾ ਗਿਆ ਨੱਠ, ਦੇ ਰੁਪਈਏ ਸੱਠ।
ਸੱਠ ਸੱਠ ਰੁਪਏ ਦੀ ਪਾਈਆ ਮੂੰਗਫਲੀ ਆਣੀ ਆ। ਆਓ ਜੀ,
लगावा लगावा, डंडा किसने लगाना है? कौन लगाएगा?
ਚਲੋ ਲੋਹੜੀ ਕਰੋ। ਲੋਹੜੀ ਲੋਹੜੀ ਆਈ।
ਤੂੰ ਮੰਗਣ ਚੱਲੀ ਓਏ?
ਅਸੀਂ ਤਾਂ ਜਾਂਦੇ ਯਾਰ ਲੋਹੜੀ ਮੰਨ ਰਹੀ ਹੈ। ਯੋ ਯੋ, ਅੜੀ ਤੂੰ ਸਾਰੀਆਂ ਕਿੱਦਾਂ ਸ਼ਾਂਤ ਖੜੀਆਂ, ਗਾਇਓ ਲੋਹੜੀ, ਕੁਛ ਤਾਂ ਕਰੋ।
ਗਾਣਾ ਗੁਣਾ ਵੀ ਗਾ ਲੋ ਸੁੰਦਰ ਮੁੰਦਰੀਏ। लोहड़ी मना रहे हैं।
ਅੱਧਾ ਆਂਦਾ, ਅੱਧਾ ਨਹੀਂ ਆਂਦਾ।
ਬੋਲੋ ਜਿੰਨਾ ਆਂਦਾ।
ਮੈਡਮ ਜੀ ਕਰੋ ਸ਼ੁਰੂ, ਮੈਡਮ ਜੀ ਕਰੋ, ਮੈਡਮ ਜੀ ਕਰੋ ਸ਼ੁਰੂ। ਚਲੋ ਕਰੋ ਫਿਰ।
ये पता नहीं
ਇੱਕ ਤਾਂ ਤੁਹਾਨੂੰ ਪਤਾ ਹੀ ਨਹੀਂ। ਲੋ ਆਪਣਾ ਪਤਾ ਵੀ ਦੱਸਦੇ ਪਏ ਗਾਇਸ ਸਾਰੇ।
इन्होंने अपना एड्रेस भी बता दिया है। हेलो गाइस, ये देखो कितने लोग आए हुए हैं।
ਆਟਾ ਆਟਾ
ਕਿਹੜਾ ਹੈ?
ਕਿਹੜਾ?
ਕਿਹੜਾ? ਯੋ ਯੋ।
ਸੁੰਦਰ ਮੁੰਦਰੀਏ ਹੋ ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਧੀ ਵਿਆਹੀ, ਸ਼ੇਰ ਸ਼ੱਕਰ ਪਾਈ। ਔਰ ਮੈਡਮ ਜੀ ਹੋ ਵੀ ਨਹੀਂ ਕਰਾ ਦੀਆਂ, ਇਹਨਾਂ ਦੀ ਹਵਾ ਨਿਕਲ ਗਈ ਉਹ।
ਮੈਡਮ ਜੀ, ਤੁਹਾਨੂੰ ਨਹੀਂ ਗਾਣੇ ਆਉਂਦੇ ਲੋਹੜੀ ਦੇ? ਤੁਹਾਨੂੰ ਨਹੀਂ ਗਾਣੇ ਆਉਂਦੇ ਲੋਹੜੀ ਦੇ?
ਲੋਹੜੀ ਦਾ ਮਹੀਨਾ ਚੜਿਆ, ਵੀਰ ਪਰੋਣਾ ਆਇਆ, ਮੁੰਡੇ ਨੂੰ ਚੱਕ ਮੰਜਾ ਡਾਇਆ, ਲੱਸੀ ਦਾ ਤੇ ਆਇਆ, ਲੱਸੀ ਦੀ ਥਾਂ ਦੁੱਧ ਪਿਆਇਆ, ਪੀ ਮੇਰੀ ਅੰਮਾ ਜਾਇਆ। ਸਭੇ ਸਹੇਲੀਆਂ ਪੁੱਛਣ ਲੱਗੀਆਂ ਕਿ ਜੀਰਾ ਲਿਆਇਆ, ਇੱਕ ਭੈਣ ਨੂੰ ਥੋੜਾ ਮਿਲਿਆ, ਉਹਨੂੰ ਪੁਆੜਾ ਪਾਇਆ।
ਲੋਹੜੀ ਵੀ ਤੇ ਮੰਗਣੀ ਹੋਣੀ ਸਾਨੂੰ ਕੁੜੀਆਂ ਨੇ।
ਨਹੀਂ, ਸਾਡੇ ਮਗਰ ਤੇ ਦਿੰਦੇ ਹੀ, ਸਾਨੂੰ ਦਿੰਦੇ ਹੀ ਨਹੀਂ ਹੁਣ, ਕਹਿੰਦੇ ਤੁਸੀਂ ਵੱਡੀਆਂ ਹੋ ਗਈਆਂ।
ਹੁਣ ਤੁਹਾਡੇ ਚ ਦੋ ਤਿੰਨ ਜਣੇ ਆਓ ਤੇ ਮੂੰਗਫਲੀਆਂ ਮੜੀਆਂ ਵਾਪਸ ਕਰਨੀ। ਚੱਲ ਸਵਾਨੀ, ਤੁਸੀਂ ਦੋ ਤਿੰਨ ਜਣੇ ਆਓ।
ਚਲੋ ਆਓ ਦੀਦੀ। ਅੱਗੇ ਆਓ।
Shane Doaba vocational training institute, Pahari gate, Haryana, ਜ਼ਿਲ੍ਹਾ hoshiarpur, ਜੋ ਕਿ ਪਿਛਲੇ ਅਠਾਰਾਂ ਸਾਲਾਂ ਤੋਂ ਲੜਕੀਆਂ ਨੂੰ beautician, cutting, tailoring, fashion designing, computer ਦੇ ਸਾਰੇ ਕੋਰਸ ਤੇ ਕੁਕਿੰਗ ਦੇ ਸਾਰੇ ਕੋਰਸ ਕਰਵਾ ਰਿਹਾ ਹੈ। ਤੁਸੀਂ ਵੀ ਆਪਣੀ ਲੜਕੀਆਂ ਨੂੰ ਪਲੱਸ ਟੂ ਤੋਂ ਬਾਅਦ ਵਿਹਲੇ ਨਾ ਰੱਖੋ। ਉਹਨਾਂ ਦੇ ਉਜਵਲ ਭਵਿੱਖ ਲਈ shane doaba vocational training institute, Pahari gate, Haryana, ਜ਼ਿਲ੍ਹਾ hoshiarpur ਵਿੱਚ ਦਾਖਲਾ ਜ਼ਰੂਰ ਦਿਵਾਓ। ਇੱਥੇ ਚੱਲ ਰਹੇ ਹਨ ਬਿਊਟੀਸ਼ਨ ਦੇ modern course, nail art, makeup, mehndi, cutting, tailoring, fashion designing ਔਰ ਕੰਪਿਊਟਰ ਦੇ ਸਾਰੇ ਕੋਰਸ ਔਰ ਕੁਕਿੰਗ ਦੇ ਸਾਰੇ ਕੋਰਸ। ਇਹ ਸਾਰੇ ਕੋਰਸਾਂ ਦੇ ਸਰਟੀਫਿਕੇਟ ਦੇਸ਼ ਵਿਦੇਸ਼ ਵਿੱਚ ਵੀ ਮਾਨਤਾ ਪ੍ਰਾਪਤ ਹੋਣਗੇ। ਜਲਦੀ ਸੰਪਰਕ ਕਰੋ shane doaba vocational training institute, Pahari gate, Haryana, ਜ਼ਿਲ੍ਹਾ hoshiarpur. ਫੋਨ ਨੰਬਰ ਅਠਾਨਵੇਂ ਜ਼ੀਰੋ ਬੱਤੀ ਪੰਤਾਲੀ ਸੱਤ ਸਤਾਰਾਂ, ਚੁਰਾਨਵੇਂ ਇੱਕ ਸੌ ਇਕਹੱਤਰ ਚੁਹੱਤਰ ਛੇ ਤਿਹੱਤਰ। ਇੱਧਰ ਆ ਜਾਓ, ਇੱਧਰ ਆਓ ਤਾਂ ਸਾਹਮਣੇ। ਹਾਂ, ਹੁਣ ਗਾਣੇ ਸੁਣਾਓ ਜਰਾ। ਸਾਹਮਣੇ, ਸਾਹਮਣੇ, ਸਾਹਮ- ਇੱਧਰ ਦੇਖੋ, ਇੱਧਰ ਦੇਖੋ, ਇੱਧਰ ਚਲੋ।
ਕੁੜੀ ਦੇ ਲੰਬੇ ਬਾਲ, ਗੁੱਤਾ ਕਰਦੀ ਫੁੱਲਾਂ ਨਾਲ ਫੁੱਲ ਹੋ ਗਈ ਜੋੜੀ ਤੇ ਮਾਈ ਲੋੜੀ। ਇਹ ਲੋ ਇਹਨੂੰ ਆਂਦਾ ਕੋਈ ਹੈਗਾ ਨਹੀਂ। ਸਿੱਧੀ ਜੀ ਆਉਣਗੇ, ਸੱਤ ਅੰਬ ਲਿਆਉਣਗੇ, ਇੱਕ ਅੰਬ ਖਾਣਾ, ਲੋਹੜੀ ਲੈ ਕੇ ਜਾਣਾ। ਤੁਸੀਂ ਕਿੱਥੇ ਚੱਲੇ? ਓਏ ਕਿੱਥੇ ਚੱਲੇ? ਦੇ ਲੋਹੜੀ ਤੇਰੀ ਜੀਵੇ ਜੋੜੀ, ਖੋਲ ਗੇਟ ਦਾ ਕੁੰਡਾ, ਤੇਰਾ ਜੀਵੇ ਭੈਣ ਮੁੰਡਾ, ਘਰ ਘਰ ਦੀ ਚਾਬੀ ਤੇਰੀ ਜੀਵੇ ਭੈਣ ਭਾਬੀ, ਦੇ ਲੋਹੜੀ ਤੇਰੀ ਜੀਵੇ ਜੋੜੀ।
ਇੱਧਰ ਆਪਾਂ ਵੀਡੀਓ ਬਣਾਉਂਦੇ ਆ।
ਮੈਂ ਵੀ ਹੈ।
ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ।
ਹੁਣ ਖਾਓ, ਹੁਣ ਗਾਓ।
ਮੈਂ ਰਹਿ ਗਈ, ਮੈਂ ਮੇਰੇ ਤਾਂ ਕਰਨੀ ਹੈ।
ਤੁਸੀਂ ਅੱਗੇ ਗੱਲੇ ਗੱਲ, ਬਾਕੀ ਪਿੱਛੇ ਰਹਿੰਦੇ ਤੁਹਾਡਾ ਆਪਣਾ। ਫੋਨ ਛੱਡ ਦਿਓ। ਬੰਦਾ ਪਤਾ ਕੀ ਕਰਦਾ, ਆਪਣੀ ਜ਼ਿੰਦਗੀ ਦੇ ਜਿਹੜਾ ਸੁਨਹਿਰੀ ਪਲ ਨਾ ਫੋਨ 'ਚ ਹੀ ਹੋ ਜਾਂਦਾ। ਹੁਣ ਤੁਸੀਂ ਇੱਥੇ ਖੜੇ ਹੋ ਨਾ, ਤੁਹਾਡਾ ਧਿਆਨ ਆਪਸ 'ਚ ਹੋਣਾ ਚਾਹੀਦਾ। ਤੁਸੀਂ ਫੋਨ 'ਚ ਹੀ ਲੱਗੇ ਆਪਣੇ 'ਚ।
ਹੁਣ ਗਾ ਲਓ ਨਾ ਸੁੰਦਰ ਮੁੰਦਰੀਏ ਵਾਲਾ ਥੋੜਾ ਉੱਚੀ। ਇਹਨੂੰ ਆਉਂਦਾ।
ਸਾਰਿਆਂ ਨੂੰ ਆਉਂਦਾ, ਬਸ ਗਾਣਾ ਕਿਸੇ ਨੇ ਨਹੀਂ।
ਗਾਓ। ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ, ਸ਼ੇਰ ਸ਼ੱਕਰ ਪਾਈ, ਕੁੜੀ ਦਾ ਸ਼ਾਲੂ ਪਾਟਾ, ਕੁੜੀ ਦਾ ਜੀਵੇ ਚਾਚਾ, ਚਾਚਾ ਚੂੜੀ ਕੁੱਟੀ ਹੋ, ਲੱਪੜਦਾਰਾ ਲੁੱਟੀ ਹੋ, ਗਿਣ ਗਿਣ ਭੋਲੇ ਪਾਏ ਆਓ ਇੱਧਰ।
ਮੈਨੂੰ ਪਤਾ।
ਇੱਕ ਭੋਲਾ ਰਹਿ ਗਿਆ, ਸਿਪਾਹੀ ਫੜ ਕੇ ਲੈ ਗਿਆ।
ਸਿਪਾਹੀ ਫੜ ਕੇ ਲੈ ਗਿਆ।
ਲੋਹੜੀ ਵਾਲਾ ਸੁਣਾ ਜੇ ਮੰਗਦੇ ਹੁੰਦੇ, ਕਿੱਦਾਂ ਲੋਹੜੀ ਮੰਗਦੇ ਹੁੰਦੇ?
ਫਿਰ ਤੁਹਾਨੂੰ ਲੋਹੜੀ ਦੇਣੀ ਪੈਣੀ ਹੈ, ਇਹ ਦੇਖ ਲਓ।
ਹਾਂ, ਨਹੀਂ ਗਾਣੇ ਆਉਂਦੇ ਨਹੀਂ ਅੱਜ ਕੱਲ੍ਹ ਕੁੜੀਆਂ ਨੂੰ, ਮੰਗਣ ਵਾਲੇ ਗਾਣੇ ਜਿਹੜੇ ਲੋਹੜੀ ਮੰਗਦੇ ਹੁੰਦੇ।
ਸਵੇਰੇ ਮੁੰਡੇ ਗਾਉਂਦੇ ਸੀ ਕੱਟੇ ਦੀ ਪੂਛ ਲੋਹੜੀ ਵਾਲਾ ਆਂਦਾ ਕਿ ਨਹੀਂ?
ਹਾਂ, ਬੋਲੇ ਬੋਲੇ ਬੋਲੇ।
ਤਾਨੀਆਂ ਗਾਂਦੀ।
ਕੱਟੇ ਦੀ ਪੂਛ ਲੋਹੜੀ ਤੇ ਹਾਂ, ਲੋਹੜੀ ਲੋਹੜੀ ਦੀ ਲੋਹੜੀ ਕੱਟੇ ਦੀ ਪੂਛ।
ਇੱਕ ਕੁੜੀ ਦੇ ਲੰਬੇ ਵਾਲ, ਲੰਬੇ
ਆ ਸੁਣੋ,
ਲੱਠ ਦੇ ਰੁਪਈਏ ਸੱਠ ਦਿਓ ਦਿਓ ਦਿਓ।
ਹਾਂ ਨਹੀਂ ਆ ਕੁੜੀ ਬਣ ਜਾਗੀ, ਚਲੋ
ਇੱਕ ਕੁੜੀ ਦੇ ਲੰਬੇ ਬਾਲ, ਲੰਬੇ ਵਾਲ, ਗੁੱਤਾਂ ਕਰਦੀ ਫੁੱਲਾਂ ਨਾਲ, ਫੁੱਲਾਂ ਦੀ ਹੋ ਗਈ ਚੋਰੀ ਦੇ
ਦੇ ਮਾਈ ਲੋਹੜੀ।
ਕੁੜੀ। ਹੋਰ ਕਿਹਨੂੰ?
ਆਉਂਦੇ ਤਾਂ ਕਿੰਨੇ।
ਆ ਗਏ ਥੋੜੀ ਨਾ ਬਸ ਉਦਾਂ ਦੀ ਇੰਨਾ ਕੁਝ ਇੰਸਟਾਗ੍ਰਾਮ ਤੇ ਫੋਟੋਆਂ ਬਣਾ ਸਕਦੇ ਤੁਸੀਂ, ਹੋਰ ਕੁਝ ਨਹੀਂ।
ਅੰਬੇ ਅੰਬੇ ਅੰਬੇ, ਮੇਰੇ ਸੱਤ ਭਰਾ ਮੰਗੇ, ਮੇਰਾ ਇੱਕ ਭਰਾ ਕੁਆਰਾ, ਕਬੱਡੀ ਖੇਡਣ ਵਾਲਾ। ਕਬੱਡੀ ਕਿੱਥੇ ਖੇਡੇ? ਲਾਹੌਰ ਸ਼ਹਿਰ ਖੇਡੇ। ਲਾਹੌਰ ਸ਼ਹਿਰ ਉੱਚਾ, ਮੇਰੇ ਮਨ ਨੂੰ ਲੱਗੇ ਸੁੱਚਾ, ਮੇਰੇ ਮਨ ਨੂੰ ਲੱਗੇ ਮੋਤੀ, ਮੈਂ ਸਈਆਂ ਵਿੱਚ ਖਲੋਤੀ।
ਹਾਂ,
ਸਾਰੇ ਅਲੱਗ ਅਲੱਗ ਆਉਂਦੇ, ਸਾਡਾ ਵੀ ਅਲੱਗ ਹੀ ਆ।
ਇੱਥੇ ਹੀ ਰਹਿ ਗਿਆ।
ਕਿੱਡਾ ਹੀ ਲੰਬਾ ਕਰ ਦਿੰਦੇ ਇਹਨੂੰ।
ਹੂੰ।
ਤੇ ਜੀ ਜੇ ਪੁੱਤ ਬਣ ਕੇ ਫਿਰ ਤਾਂ ਕਿਸੇ ਨੇ ਲੋਹੜੀ ਨਹੀਂ ਦੇਣੀ।
ਆਂਟੀ ਗਾਣਗੇ ਫਿਰ।
ਹੈਪੀ ਲੋਹੜੀ।
ਗਾਇਓ, ਪੁਰਾਣੇ ਬਥੇਰੇ ਆਉਂਦੇ ਹੁੰਦੇ,
ਗਾ ਦਿਓ,
ਗਾ ਦਿਓ ਪੁਰਾਣਾ ਹੋਵੇ।
ਗਾਓ ਗਾਓ, ਆਂਦੇ ਤੁਹਾਨੂੰ ਬਥੇਰੇ ਗਾਣੇ। ਪਾਠ ਸੁਣਾ ਦਿਓ ਫਿਰ। ਲੱਕੜੀਆਂ ਤੁਹਾਡੀਆਂ ਉੱਤੇ ਰੱਖ ਦੇਣੀਆਂ। ਲੈ ਆਹ ਥੋੜੀ ਸੁਣਾਣੀ ਨੂੰ ਗਿਆ। ਵੱਡੀ ਨੇ ਰਾਤ ਨੂੰ ਬਾਲਣੀ ਆ ਕਹਿੰਦੇ।
ਚਲੋ ਬਸ ਲਾਦਾ ਲੋਹੜੀ ਖਤਮ। ਮੈਂ ਕਿਹਾ ਇੰਨੀ ਬਾਲਣੀ ਇਕੱਲੇ ਬਾਲ ਦਿੰਦੇ।
ਬਸ ਠੀਕ ਹੈ, ਨਹੀਂ ਬਾਲੋ ਤੁਸੀਂ ਲੱਕੜਾਂ ਹੋਰ, ਕੋਈ ਚੱਕਰ ਨਹੀਂ, ਬਥੇਰੀਆਂ ਅੰਦਰ ਪਈਆਂ, ਲਾਓ ਉਹਨੂੰ ਚੱਕ ਵੱਡੇ ਨੂੰ।
ਚਲੋ,
ਸ਼ਾਮਾਂ ਤੱਕ ਅੱਗ ਨਹੀਂ ਬੁਝਣੀ। ਤੂੰ ਇੱਥੇ ਬੈਠੀ ਰਹੀ ਸ਼ਾਮ ਤੱਕ।
ਰਾਤ ਨੂੰ ਦੁਬਾਰਾ ਰੋਣ ਨੇ ਮਾਰਨੀ ਤੇ।
ਸਾਰੇ ਜਾਣੇ ਲੋਹੜੀ ਤੇ ਸ਼ਪਥ ਲਓ, ਆਪਾਂ ਸਹੀ ਸਹੀ ਵਧੀਆ ਵਧੀਆ ਤਰੀਕੇ ਨਾਲ ਕੰਮ ਸਿੱਖ ਕੇ ਜਾਵਾਂਗੇ।
ਸਹੀ ਗੱਲ ਹੈ, ਬਿਲਕੁਲ ਸਹੀ।
ਲਓ ਜੀ ਸਭ।
ਗਾਣੀ ਨਹੀਂ।
ਬੋਲੋ ਜਣ ਬੋਲਣਾ।
ਬੋਲੋ ਜੀ ਸਾਰਿਆਂ ਨੇ।
हम शपथ लेते हैं।
हम अच्छे से अपना काम करेंगे।
कि हम अच्छा अच्छा काम करेंगे।
हम दिल लगाकर काम करेंगे। हम हम क्लास में रोला नहीं डालेंगे।
माँ बाप का नाम रोशन करेंगे।
ਰੌਲਾ
हम अपने मम्मी पापा और मैडम का नाम रोशन करेंगे।
हम क्लास में फोन नहीं चलाएंगे, ना ही अपने बॉयफ्रेंड से बात करेंगे।
ਦੇਖ ਲਓ ਤੁਸੀਂ, ਕਸਮ ਖਾ ਲਈ ਅੱਜ।
हम ये कसम नहीं खाते हैं।
ਰੌਲਾ ਨਹੀਂ ਪਾਏਂਗੇ।
ਨਹੀਂ, ਬॉयਫ੍ਰੈਂਡ ਵਾਲੀ ਬਾਕੀ ਖਾ ਲੈਣੀ ਹੈ।
ਮੇਰਾ ਹੈ ਹੀ ਨਹੀਂ।
ਤਾਈ ਤਾਂ ਮੈਂ ਕਸਮਾਂ ਪਾਂਡੀ ਹੋ।
ਜਿਹਦਾ ਹੈ ਉਹਨਾਂ ਨੂੰ ਟੈਨਸ਼ਨ ਹੋਣੀ ਚਾਹੀਦੀ ਆ।
ਕਸਮ ਤੂੰ ਖਾਧੀ, ਕਹਿੰਦੀ ਆਪਾਂ ਨਹੀਂ ਖਾਧੀ, ਆਪਾਂ ਨਹੀਂ ਖਾਧੀ। ਚਲੋ, ਬਸ ਹੋ ਗਿਆ, ਪਾਓ।
ਇੱਥੇ ਲਿਆ ਦੋ, ਮੈਂ ਤਾਂ ਇੱਥੇ ਹੀ ਦੇਖੀ, ਇੱਧਰ ਇੱਧਰ ਨੂੰ ਨਿਕਲ ਜਾਣਾ ਸਾਈਡ ਤੇ।
Shane Doaba vocational training institute, Pahari gate, Haryana, ਜ਼ਿਲ੍ਹਾ hoshiarpur, ਜੋ ਕਿ ਪਿਛਲੇ ਅਠਾਰਾਂ ਸਾਲਾਂ ਤੋਂ ਲੜਕੀਆਂ ਨੂੰ beautician, cutting, tailoring, fashion designing, computer ਦੇ ਸਾਰੇ ਕੋਰਸ ਤੇ ਕੁਕਿੰਗ ਦੇ ਸਾਰੇ ਕੋਰਸ ਕਰਵਾ ਰਿਹਾ ਹੈ। ਤੁਸੀਂ ਵੀ ਆਪਣੀ ਲੜਕੀਆਂ ਨੂੰ ਪਲੱਸ ਟੂ ਤੋਂ ਬਾਅਦ ਵਿਹਲੇ ਨਾ ਰੱਖੋ। ਉਹਨਾਂ ਦੇ ਉੱਜਵਲ ਭਵਿੱਖ ਲਈ shane doaba vocational training institute, Pahari gate, Haryana, ਜ਼ਿਲ੍ਹਾ hoshiarpur ਵਿੱਚ ਦਾਖਲਾ ਜ਼ਰੂਰ ਦਿਵਾਓ। ਇੱਥੇ ਚੱਲ ਰਹੇ ਹਨ ਬਿਊਟੀਸ਼ਨ ਦੇ modern course, nail art, makeup, mehndi, cutting, tailoring, fashion designing ਔਰ ਕੰਪਿਊਟਰ ਦੇ ਸਾਰੇ ਕੋਰਸ ਔਰ ਕੁਕਿੰਗ ਦੇ ਸਾਰੇ ਕੋਰਸ। ਇਹ ਸਾਰੇ ਕੋਰਸਾਂ ਦੇ ਸਰਟੀਫਿਕੇਟ ਦੇਸ਼ ਵਿਦੇਸ਼ ਵਿੱਚ ਵੀ ਮਾਨਤਾ ਪ੍ਰਾਪਤ ਹੋਣਗੇ। ਜਲਦੀ ਸੰਪਰਕ ਕਰੋ shane doaba vocational training institute, Pahari gate, Haryana, ਜ਼ਿਲ੍ਹਾ hoshiarpur. ਫੋਨ ਨੰਬਰ ਅਠਾਨਵੇਂ ਜ਼ੀਰੋ ਬੱਤੀ ਪੰਤਾਲੀ ਸੱਤ ਸਤਾਰਾਂ, ਚੁਰਾਨਵੇਂ ਇੱਕ ਸੌ ਇਕਹੱਤਰ ਚੁਹੱਤਰ ਛੇ ਤਿਹੱਤਰ।